ਪਿਆਰੇ ਦੋਸਤੋ, ਆਓ ਅਸੀਂ ਤੁਹਾਨੂੰ ਅੱਜ ਲੈ ਚੱਲੇ ਹਾਂ Himachal ਦੀਆਂ ਖੂਬਸੂਰਤ ਵਾਦੀਆਂ ਵਿੱਚ। ਇਹ ਜਿਹੜੀਆਂ ਵਾਦੀਆਂ ਹੈ, ਇਹ ਹਿਮਾਲਿਆ ਪਰਬਤ ਦੇ ਨਾਲ ਲੱਗਦੀ ਸ਼ਾਖਾ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਹੈ। ਆਓ ਤਾਂ ਤੁਹਾਨੂੰ ਅਸੀਂ ਇਸ ਕੁਦਰਤੀ ਮਨਮੋਹਕ ਨਜ਼ਾਰੇ ਦੇ ਦਰਸ਼ਨ ਕਰਾਈਏ। ਆਹ ਦੇਖੋ, ਇੱਥੇ Himachal ਦੇ ਲੋਕ ਇਸ ਤਰ੍ਹਾਂ ਦੇ ਘਰਾਂ ਦੇ ਵਿੱਚ ਰਹਿੰਦੇ ਨੇ ਤੇ ਬੜੇ ਹੀ ਖੂਬਸੂਰਤ ਢੰਗ ਦੇ ਨਾਲ ਉਹ ਆਪਣੀ ਜ਼ਿੰਦਗੀ ਬਸਰ ਕਰ ਰਹੇ ਨੇ। ਕੁਦਰਤ ਦੀ ਗੋਦ ਵਿੱਚ ਬੈਠ ਕੇ ਉਹ ਕੁਦਰਤ ਦੇ ਨਜ਼ਾਰੇ ਲੈਂਦੇ ਨੇ। ਆਹ ਦੇਖੋ ਦੋਸਤੋ, ਕਿਵੇਂ ਫੁੱਲ ਖਿੜੇ ਨੇ ਔਰ ਆਹ ਅੰਬਾਂ ਦੇ ਬਾਗ ਹੈ। ਆ ਆਓ ਤੁਹਾਨੂੰ ਦਿਖਾਈਏ ਅੱਗੇ। ਆਹ ਦੇਖੋ, ਇਸ ਹਸੀਨ ਵਾਦੀਆਂ ਦੇ ਦਰਸ਼ਨ ਕਰਾਈਏ ਤੇ ਆਹ ਦੇਖੋ ਕਿਸ ਤਰ੍ਹਾਂ ਕੁਦਰਤ ਕਿਵੇਂ ਝੂਮ ਰਹੀ ਹੈ ਤੇ ਹਰੀ ਭਰੀ ਕੁਦਰਤ, ਬੰਦੇ ਦਾ ਮਨ ਆਪਣੇ ਆਪ ਹੀ ਇਸ ਹਸੀਨ ਕੁਦਰਤ ਦੇ ਵਿੱਚ ਜਾ ਕੇ ਰਲ ਜਾਂਦਾ ਹੈ, ਰੰਗ ਦੇ ਵਿੱਚ ਰੰਗ ਜਾਂਦਾ ਹੈ। ਆਓ ਤੁਹਾਨੂੰ ਅਸੀਂ ਅੱਗੇ ਦਿਖਾਈਏ ਕਿ ਇਹ ਕੁਦਰਤ ਕਿੰਨੀ ਖੂਬਸੂਰਤ ਹੈ। ਇਹ ਅਸੀਂ ਜਾ ਰਹੇ ਹਾਂ, ਆ ਸਾਹਮਣੇ ਇੱਕ ਦਰਿਆ ਵਗ ਰਿਹਾ ਹੈ। ਉਸ ਕੁਦਰਤ ਦੇ ਦਰਿਆ ਦੇ ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ। ਦੇਖੋ ਹਸੀਨ ਵਾਦੀਆਂ। ਇਸ ਤਰ੍ਹਾਂ ਤੁਸੀਂ ਵੀ ਘੁੰਮਣ ਆ ਸਕਦੇ ਹੋ, ਆਪਣੇ ਸਾਥੀਆਂ ਦੇ ਨਾਲ ਟੂਰ ਬਣਾ ਸਕਦੇ ਹੋ ਅਤੇ ਕੁਦਰਤ ਦੀਆਂ ਹਸੀਨ ਵਾਦੀਆਂ ਦੇ ਤੁਸੀਂ ਵੀ ਨਜ਼ਾਰੇ ਲੈ ਸਕਦੇ ਹੋ। ਆਹ ਦੇਖੋ ਕਿਸ ਤਰ੍ਹਾਂ ਕਿੰਨਾ ਵਧੀਆ ਜਿਹੜਾ ਹੈ ਵਿਊ ਹੈ, ਜਿਹੜਾ ਤੁਸੀਂ ਕੁਦਰਤ ਦੀ ਗੋਦ ਦੇ ਵਿੱਚ ਬੈਠ ਬੈਠ ਕੇ ਤੁਸੀਂ ਇਹ ਹਸੀਨ ਵਾਦੀਆਂ ਨੂੰ ਤੱਕ ਸਕਦੇ ਹੋ। ਔਰ ਇਹ ਤੁਹਾਨੂੰ ਡੈਸਟੀਨੇਸ਼ਨ ਮੈਂ ਵੀਡੀਓ ਦੇ ਅੰਤ ਵਿੱਚ ਪਾ ਦੇਵਾਂਗਾ ਤੇ ਤੁਸੀਂ ਇਹ ਵੀਡੀਓ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਇਸ ਤਰ੍ਹਾਂ ਦੇਖੋ ਕਿੰਨੀ ਸੋਹਣੀ ਕੁਦਰਤ ਹੈ, ਕਿੰਨਾ ਸ਼ਾਂਤ ਮੌਸਮ ਦੇ ਵਿੱਚ।